ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ। ਆੜ ਦਾਮ ਕੋ ਛੀਪਰ ਹੋਇਓ ਲਖੀਣਾ। ਬੁਨਨਾ ਤਨਨਾ ਤਿਆਗ ਕੇ, ਪ੍ਰੀਤ ਚਰਨ ਕਬੀਰਾ। ਨੀਚ ਕੁਲਾਂ ਜੁਲਾਹਰ ਭਇਓ ਗੁਣੀ ਗਹੀਰਾ। ਰਵਿਦਾਸ ਕਵੰਤਾ ਟੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤਕਾਰੀਆਂ, ਉਹ ਘਰ ਘਰ ਸੁਨਿਆ। ਹਿਰਦੈ ਵਸਿਆ ਪਾਰ ਬ੍ਰਹਮ, ਭਗਤਾ ਮਹਿ ਗਨਿਆ। ਇਹ ਵਿਦ ਸੁਨ ਕੈ ਜਟ ਰੋ, ਉਠ ਭਗਤੀ ਲਾਗੈ। ਮਿਲੈ ਪ੍ਰਤਖ ਗੁਸਾਈਆਂ, ਤੰਨਾ ਵੱਡ ਭਾਗਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੋ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸ਼ਰਣਾਈ, ਮੁਖ ਨਿੰਦਕ ਕੈ ਛਾਈ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ mukhwak ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਉਨੱਤੀ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਇਹਦੇ ਵਿੱਚ ਅੱਜ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਆ ਕਿ ਜਿਹੜਾ ਇਨਸਾਨ ਗੁਰੂ ਤੋਂ ਟੁੱਟਿਆ ਵੀ ਹੋਇਆ ਉਹ ਗੁਰੂ ਦੇ ਨਾਲ ਜੁੜ ਜੇ। ਗੁਰੂ ਦੇ ਕੋਲੇ ਇੱਕ ਪਾਵਰ ਹੈ ਕਿ ਉਹ ਉਹਨੂੰ ਪੂਰੇ ਸੰਸਾਰ ਦੇ ਵਿੱਚ ਉਹਦੀ ਜੈ ਜੈਕਾਰ ਕਰਾ ਸਕਦਾ ਹੈ, ਕਿਉਂਕਿ ਇਹ ਗੁਰੂ ਦੇ ਕੋਲ ਬਹੁਤ ਵੱਡੀ ਪਾਵਰ ਹੈ। ਜਿਵੇਂ ਆਪਾਂ ਕਈ ਵਾਰੀ ਗੱਲ ਕੀਤੀ ਹੈ ਕਿ ਇੱਕ ਪਾਰਸ ਦੀ ਵੱਟੀ ਹੁੰਦੀ ਹੈ, ਇੱਕ ਸੰਤ ਹੁੰਦਾ। ਕਹਿੰਦੇ ਉਹਨਾਂ ਦੇ ਵਿੱਚ ਬਹੁਤ ਫਰਕ ਹੈ ਦੋਨਾਂ ਦੇ ਵਿੱਚ। ਜਿਹੜਾ ਪਾਰਸ ਹੈ ਉਹ ਜਦੋਂ ਲੋਹੇ ਦੇ ਨਾਲ ਲੱਗਦਾ ਹੈ, ਲੋਹੇ ਨੂੰ ਸੋਨਾ ਬਣਾ ਦਿੰਦਾ ਹੈ। ਜਦੋਂ ਚਾਂਦੀ ਦੇ ਨਾਲ ਲੱਗਦਾ ਉਹਨੂੰ ਵੀ ਸੋਨਾ ਬਣਾ ਦਿੰਦਾ, ਪਿੱਤਲ ਦੇ ਨਾਲ ਲੱਗਦਾ ਉਹਨੂੰ ਵੀ ਸੋਨਾ ਬਣਾ ਦਿੰਦਾ। ਪਰ ਕਹਿੰਦੇ ਕਿਸੇ ਚੀਜ਼ ਦੇ ਨਾਲ ਲੱਗ ਕੇ ਉਹ ਆਪਣੇ ਵਰਗਾ ਪਾਰਸ ਨਹੀਂ ਬਣਾ ਸਕਦਾ। ਲੋਹੇ ਨੂੰ ਸੋਨਾ ਬਣਾ ਦੂ, ਪਾਰਸ ਨਹੀਂ ਬਣਾ ਸਕਦਾ ਆਪਣੇ ਵਰਗਾ। ਪਰ ਕਹਿੰਦੇ ਜਿਹੜਾ ਸੰਤ ਹੈ ਉਹ ਕਹਿੰਦੇ ਆਪਣੇ ਵਰਗੇ ਹੀ ਬਣਾ ਲੈਂਦਾ। ਪਾਰਸ ਮੈਂ ਔ ਸੰਤ ਮੈਂ ਵੱਡੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੇ ਉਹ ਕਰ ਲੈ ਆਪ ਸਮਾਨ। ਕਹਿੰਦੇ ਉਹ ਆਪਣੇ ਵਰਗਾ ਕਰ ਲੈਂਦਾ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਹਰ ਮਨ ਤਨ ਵਸਿਆ ਸੋਈ। ਜਿਹਦੇ ਮਨ ਵਿੱਚ ਤੇ ਤਨ ਵਿੱਚ ਉਹ ਪਰਮਾਤਮਾ ਵਸ ਗਿਆ ਨਾ। ਜਦੋਂ ਅਸੀਂ ਅਰਦਾਸ ਕਰਦੇ ਆ, ਅਰਦਾਸ ਦੇ ਵਿੱਚ ਕਹਿੰਦੇ ਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਿੰਨ ਵਾਰ ਸ਼ਬਦ ਆਉਂਦਾ। ਉਹਦਾ ਭਾਵ ਇਹੀ ਹੈ ਕਿ ਮਨ ਕਰਕੇ, ਤਨ ਕਰਕੇ ਤੇ ਵਚਨਾਂ ਕਰਕੇ, ਕਰਮਾਂ ਕਰਕੇ ਕਹਿ ਲੋ ਚਾਹੇ, ਕਿ ਜਦੋਂ ਬੰਦਾ ਮਨ ਕਰਕੇ, ਤਨ ਕਰਕੇ, ਆਪਣੇ ਕਰਮਾਂ ਕਰਕੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਫਿਰ ਉਹਦੀ ਕਹਿੰਦੇ ਜੈ ਜੈਕਾਰ ਹੁੰਦੀ ਹੈ। ਤੇ ਜਦੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੋਬਿੰਦ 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 ਸੰਗ, ਭਾਵ ਕਿ ਪਰਮਾਤਮਾ ਨੂੰ ਮਨ ਕਰਕੇ, ਤਨ ਕਰਕੇ ਤੇ ਬਚਨਾਂ ਕਰਕੇ ਜਦੋਂ ਆਪਣੇ ਹਿਰਦੇ 'ਚ ਵਸਾ ਲਿਆ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ। ਕਹਿੰਦੇ ਜਿਨ੍ਹਾਂ ਨੂੰ ਅੱਧੀ ਕੌਡੀ ਬਦਲੇ ਕੋਈ ਜਾਣਦਾ ਨਹੀਂ ਸੀ, ਅੱਜ ਉਹਨਾਂ ਦੀ ਜੈ ਜੈਕਾਰ ਹੋਣ ਲੱਗੀ। ਹਰ ਮਨ ਤਨ ਵਸਿਆ ਸੋਈ, ਜਿਨ੍ਹਾਂ ਨੇ ਆਪਣੇ ਮਨ ਵਿੱਚ ਤੇ ਤਨ ਵਿੱਚ ਉਸ ਪਰਮਾਤਮਾ ਨੂੰ ਵਸਾ ਲਿਆ, ਫਿਰ ਹੋਇਆ ਕਿ ਜੈ ਜੈਕਾਰ ਕਰੇ ਸਭ ਕੋਈ। ਭਗਤ ਭਗਤ ਜਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ। ਕਹਿੰਦੇ ਸਾਰਿਆਂ ਥਾਵਾਂ ਤੇ ਭਗਤ ਰਵਿਦਾਸ ਜੀ ਭਗਤ ਰਵਿਦਾਸ ਜੀ ਹੋਣ ਲੱਗੀ। ਕਿਉਂ? ਕਿਉਂਕਿ ਮਨ ਵਿੱਚ ਪਰਮਾਤਮਾ ਨੂੰ ਵਸਾ ਲਿਆ। ਗੁਰ ਪੂਰੇ ਕੀ ਵਡਿਆਈ, ਕਹਿੰਦੇ ਇਹੀ ਤੇ ਪੂਰੇ ਗੁਰੂ ਦੀ ਵਡਿਆਈ ਹੈ ਕਿ ਉਹਨੇ ਇਹ ਨਹੀਂ ਵੇਖਣਾ ਕਿ ਇਹ ਅਮੀਰ ਘਰ ਹੈ, ਇਹ ਗਰੀਬ ਘਰ ਦਾ, ਇਹ ਨੀਵੀਂ ਜਾਤ ਦਾ, ਉੱਚੀ ਜਾਤ ਦਾ। ਜਦੋਂ ਕਹਿੰਦੇ ਤੁਸੀਂ ਪਰਮਾਤਮਾ ਦੇ ਨਾਲ ਜੁੜ ਗਏ ਨਾ, ਬਸ ਉਹਨੇ ਤੁਹਾਨੂੰ ਉੱਚਾ ਚੁੱਕ ਦੇਣਾ। ਇਹੀ ਤੇ ਕਹਿੰਦੇ ਪੂਰੇ ਗੁਰੂ ਦੀ ਵਡਿਆਈ ਹੈ, ਗੁਰ ਪੂਰੇ ਕੀ ਵਡਿਆਈ।
ਤਾ ਕੀ ਕੀਮਤ ਕਹੀ ਨਾ ਜਾਈ। ਕਹਿੰਦੇ ਐਸੇ ਗੁਰੂ ਦੀ ਫਿਰ ਕੀਮਤ ਕਹੀ ਨਹੀਂ ਜਾਂਦੇ। ਹਰ ਇੱਕ ਚੀਜ਼ ਦੀ ਕੀਮਤ ਹੁੰਦੀ ਹੈ ਜੇ। ਅਸੀਂ ਕੋਈ ਬਾਜ਼ਾਰ ਵਿੱਚ ਕੋਈ ਚੀਜ਼ ਖਰੀਦਣੀ ਹੈ, ਹਰ ਇੱਕ ਚੀਜ਼ ਦੀ ਕੀਮਤ ਹੈ। ਸੋਨੇ ਤੋਂ ਲਾ ਕੇ ਹੀਰੇ ਜਵਾਹਰਾਤ ਤੱਕ ਕੀਮਤ ਹੈ, ਪਰ ਕਹਿੰਦੇ ਪਰਮਾਤਮਾ ਦੇ ਨਾਮ ਦੀ ਕੋਈ ਕੀਮਤ ਨਹੀਂ ਹੈ, ਪਰਮਾਤਮਾ ਦੇ ਗੁਰੂ ਦੀ ਕੋਈ ਕੀਮਤ ਨਹੀਂ, ਤਾ ਕੀ ਕੀਮਤ ਕਹੀ ਨਾ ਜਾਏ। ਕਹਿੰਦੇ ਇਹ ਤੇ ਕੀਮਤ ਤੋਂ ਉੱਪਰ ਦੀ ਗੱਲ ਹੈ ਜੀ। ਹਉ ਕੁਰਬਾਨ ਜਾਈ ਤੇਰੇ ਨਾਵੈ। ਕਹਿੰਦੇ ਕੀਮਤ ਤੇ ਨਹੀਂ ਪਾਈ ਜਾਂਦੀ ਗੁਰੂ ਦੀ, ਪਰ ਇੱਕ ਕੰਮ ਹੋ ਸਕਦਾ ਹੈ ਕਿ ਉਹਦੇ ਤੋਂ ਕੁਰਬਾਨ ਜਾਇਆ ਜਾਂਦਾ ਹੈ, ਉਹਦੇ ਤੇ ਕੁਰਬਾਨ ਜਾ ਸਕਦੇ ਹਾਂ ਅਸੀਂ। ਹਉ ਕੁਰਬਾਨ ਜਾਈ ਤੇਰੇ ਨਾਵੈ, ਤੇਰੇ ਨਾਮ ਤੋਂ ਕੁਰਬਾਨ ਜਾਂਦੇ ਹਾਂ ਸੱਚੇ ਪਾਤਸ਼ਾਹ ਜੀ। ਕੁਰਬਾਨ ਹੋਣ ਦਾ ਭਾਵ ਇਹ ਨਹੀਂ ਕਿ ਗਲ ਲਹਾ ਲਈਏ, ਨਹੀਂ। ਗੁਰੂ ਸਾਹਿਬ ਕਹਿੰਦੇ ਤੁਸੀਂ ਪਰਮਾਤਮਾ ਦੇ ਨਾਮ 'ਚ ਆਪਣੇ ਆਪ ਨੂੰ ਵਿੱਚ ਖਬੋਲੋ। ਜਿਵੇਂ ਸਮੁੰਦਰ ਦੇ ਵਿੱਚ ਲੋਕ ਜਾਂਦੇ ਆ ਇਸ਼ਨਾਨ ਕਰਨ, ਕਈ ਬਹੁਤ ਡੂੰਘੇ ਚਲੇ ਜਾਂਦੇ ਆ, ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ ਉਹ ਵਿਚਾਰੇ ਕੰਢੇ ਤੇ ਖੜੇ ਰਹਿੰਦੇ ਆ। ਪਰ ਕਹਿੰਦੇ ਤੁਸੀਂ ਗੁਰਬਾਣੀ ਦੇ ਵਿੱਚ ਬਹੁਤ ਡੂੰਘੇ ਚਲੇ ਜਾਓ। ਹਉ ਕੁਰਬਾਨ ਜਾਈ ਤੇਰੇ ਨਾਵੈ, ਤੇਰੇ ਨਾਮ ਤੋਂ ਕੁਰਬਾਨ ਜਾਂਦੇ ਆ ਜੀ। ਜਿਸ ਨੋ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਬਖਸ਼ ਹੁੰਦਾ ਕਿਰਪਾ, ਕਹਿੰਦੇ ਜਿਹਦੇ ਤੇ ਕਿਰਪਾ ਤੈਂ ਕਰਤੀ ਨਾ, ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ, ਇਹ ਮੇਰੇ ਪਿਆਰੇ ਸਤਿਗੁਰੂ ਜਿਹਦੇ ਤੇ ਤੈਂ ਕਿਰਪਾ ਕਰਤੀ, ਸੋ ਜਸ ਤੇਰਾ ਗਾਵੇ। ਕਹਿੰਦੇ ਉਹ ਫਿਰ ਤੇਰਾ ਜਸ ਗਾਉਂਦਾ। ਹੁਣ ਕਿੰਨੀਆਂ ਬੀਬੀਆਂ ਨੇ, ਕਿੰਨੇ ਭਾਈ ਨੇ ਜਿਹੜੇ ਆਪਣੇ ਘਰਾਂ 'ਚ ਗੁਰਬਾਣੀ ਦਾ ਜਾਪ ਕਰਦੇ ਆ, ਭਾਵ ਕਿ ਉਹਨਾਂ ਤੇ ਬਖਸ਼ਿਸ਼ ਹੈ। ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਸ ਗਾਉਣਾ ਕੋਈ ਇਹ ਥੋੜਾ ਹੁੰਦਾ ਕਿ ਵਾਜੇ ਤੇ ਕੀਰਤਨ ਕੀਤਾ ਜਾ ਸਕਦਾ, ਕਿ ਤੁਸੀਂ ਮੈਕ ਤੇ ਕਰਨਾ ਨਹੀਂ, ਘਰ ਬੈਠ ਕੇ ਵੀ ਅਸੀਂ ਉਸ ਪ੍ਰਮਾਤਮਾ ਦਾ ਜਸ ਗਾ ਸਕਦੇ ਹਾਂ ਜੀ। ਰਹਾਉ, ਰਹਾਉ ਦਾ ਭਾਵ ਕਿ ਤੁਸੀਂ ਇਸ ਸ਼ਬਦ ਨੂੰ ਬੜੇ ਤਰੀਕੇ ਦੇ ਨਾਲ, ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤੂੰ ਭਾਰੋ ਸੁਆਮੀ ਮੇਰਾ, ਭਾਰੋ ਦਾ ਭਾਵ ਹੁੰਦਾ ਵੱਡਾ। ਅਸੀਂ ਧਰਤੀ ਨੂੰ ਮਿਣ ਸਕਦੇ ਹਾਂ ਕਿ ਇਹ ਸੂਬੇ ਦਾ ਕਿੰਨਾ ਖੇਤਰਫਲ ਹੈ, ਇਸ ਦੇਸ਼ ਦਾ ਕਿੰਨਾ ਖੇਤਰਫਲ ਹੈ, ਪਰ ਜੇ ਕੋਈ ਬੰਦਾ ਕਹੇ ਕਿ ਪਰਮਾਤਮਾ ਨੂੰ ਅਸੀਂ ਮਿਣ ਲਾਂਗੇ, ਕਹਿੰਦੇ ਤੂੰ ਭਾਰੋ ਸੁਆਮੀ ਮੇਰਾ, ਕਹਿੰਦੇ ਤੂੰ ਗਿਣਤੀਆਂ ਮਿਣਤੀਆਂ 'ਚ ਨਹੀਂ ਆਉਂਦਾ, ਬਸ ਤੈਨੂੰ ਪਿਆਰ ਕਰੀਏ ਫਿਰ ਸਾਰਾ ਕੁਝ ਹੀ ਹੋ ਜਾਂਦਾ, ਪਰ ਜੇ ਮਿਣਤੀਆਂ 'ਚ ਰਹਿ ਗਏ ਕਹਿੰਦੇ ਫਿਰ ਨਹੀਂ ਹੋਣਾ। ਹੁਣ ਕਈ ਕਹਿੰਦੇ ਜੇ ਅਸੀਂ ਇੱਕ ਸੌ ਇੱਕ ਪਾਠ ਕਰ ਲਿਆ, ਅਸੀਂ ਇੱਕ ਸੌ ਦੋ ਪਾਠ ਕਰ ਲਏ, ਫਿਰ ਤੇ ਗਿਣਤੀਆਂ 'ਚ ਹੀ ਰਹਿ ਗਏ ਅਸੀਂ। ਤੂੰ ਭਾਰੋ ਸੁਆਮੀ ਮੇਰਾ, ਮੈਂ ਗਿਣਤੀਆਂ ਮਿਣਤੀਆਂ ਤੋਂ ਬਾਹਰ ਦੀ ਗੱਲ ਹੈ ਜੀ। ਪਰਮਾਤਮਾ ਤੇ ਬਹੁਤ ਵੱਡਾ ਹੈ, ਉਹ ਤੇ ਮਹਾਨ ਹੈ, ਉਹਨੂੰ ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਸੰਤਾਂ ਭਰਵਾਸਾ ਤੇਰਾ, ਭਰਵਾਸਾ ਦਾ ਭਾਵ ਹੁੰਦਾ ਆਸਰਾ, ਸਹਾਰਾ, ਕਿ ਜਿਹੜੇ ਤੇਰੇ ਬਣ ਗਏ ਨਾ ਜੀ ਸੰਤ। ਸੰਤ ਕੋਈ ਚੋਲੇ ਦਾ ਨਾਮ ਥੋੜ੍ਹਾ ਹੈ, ਉਹ ਤੇ ਗੁਣਾਂ ਦਾ ਨਾਮ ਹੈ। ਜਿਹੜਾ ਮਰਜ਼ੀ ਗੁਰੂ ਤੋਂ ਗੁਣ ਲੈ ਕੇ ਸੰਤ ਬਣ ਸਕਦਾ। ਸੰਤਾਂ ਭਰਵਾਸਾ ਤੇਰਾ, ਸੱਚੇ ਪਾਤਸ਼ਾਹ ਸਾਨੂੰ ਤੇ ਤੇਰਾ ਹੀ ਆਸਰਾ ਹੈ, ਤੇਰਾ ਹੀ ਸਹਾਰਾ ਹੈ, ਮੈਂ ਹੋਰ ਕਿਤੇ ਨਹੀਂ, ਬਸ ਮੈਨੂੰ ਤੇ ਤੇਰਾ ਹੀ ਸਹਾਰਾ ਇੱਕ। ਨਾਨਕ ਪ੍ਰਭ ਸ਼ਰਨ ਆਏ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਪ੍ਰਭ ਸ਼ਰਨ ਆਏ, ਸੱਚੇ ਪਾਤਸ਼ਾਹ ਅਸੀਂ ਤੇਰੀ ਸ਼ਰਨ ਚ ਆ ਗਏ ਆ, ਤੇਰੀ ਸ਼ਰਨ ਚ ਆ ਗਏ ਆ, ਹੁਣ ਸਾਨੂੰ ਰੱਖ ਲਿਓ। ਜਿਹੜੀ ਲਾਸਟ ਪੰਕਤੀ ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਮੁਖ ਨਿੰਦਕ ਕੈ ਛਾਈ, ਜਿਹੜੇ ਲੋਕ ਨਿੰਦਿਆ ਕਰਦੇ ਆ ਕਹਿੰਦੇ ਉਹਨਾਂ ਦੇ ਮੁਖ ਤੇ ਸਵਾਹ ਪੈਂਦੀ ਆ। ਮੁਖ ਨਿੰਦਕ ਕੈ ਛਾਈ। ਤੇ ਆਪਾਂ ਕਿੰਨੇ ਵਾਰੀ ਗੱਲ ਕੀਤੀ ਹੈ, ਨਿੰਦਾ ਭਲੇ ਕਿਸੇ ਕੀ ਨਾਹੀ, ਮਨ ਮੁਖ ਮੁਗਧ ਕਰਨ ਮੂੰਹ ਕਾਲੇ, ਤਿੰਨਾਂ ਨਿੰਦਕਾਂ ਨਰਕੇ ਘੋਰ ਪਵਨ। ਕਹਿੰਦੇ ਉਹਨਾਂ ਦੇ ਮੂੰਹ ਕਾਲੇ ਹੋਣਗੇ, ਨਰਕਾਂ 'ਚ ਸਿੱਟੇ ਜਾਣਗੇ। ਨਿੰਦਿਆ ਕਿਸੇ ਦੀ ਵੀ ਚੰਗੀ ਨਹੀਂ ਹੁੰਦੀ। ਜਿਹੜਾ ਕੋਈ ਨਿੰਦਿਆ ਕਰਦਾ ਕਹਿੰਦੇ ਉਹਦੇ ਮੂੰਹ ਤੇ ਸਵਾਹ ਪੈਂਦੀ ਹੈ। ਛਾਈ ਦਾ ਭਾਵ ਹੁੰਦਾ ਸਵਾਹ। ਨਾਨਕ ਪ੍ਰਭ ਸ਼ਰਨ ਆਏ, ਮੁਖ ਨਿੰਦਕ ਕੈ ਛਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।